ਸਤਿ ਸ਼੍ਰੀ ਅਕਾਲ, ਮੈਂ Rupinder Rimpi। ਸੋ ਕੈਨੇਡਾ ਅਕਸਰ ਲੇਡੀ ਸੰਗੀਤਾ ਤੇ ਸਾਰੇ ਕਿਤੇ ਹਨਾ ਵੀ ਇਹ ਦੋਹੇ ਗੀਤ ਚੱਲਦੇ ਆ, ਸਿੱਠਣੀਆਂ, ਸਾਰਾ ਕੁਛ। ਤਾਂ ਮੇਰੀਆਂ ਭੈਣਾਂ ਨੇ ਫਰਮਾਇਸ਼ ਕੀਤੀ ਹੈ, ਕਹਿੰਦੇ ਜਿਹੜੇ ਪਹਿਲਾਂ ਵਾਲੇ ਪੁਰਾਤਨ ਸਮੇਂ ਦੇ ਹੁੰਦੇ ਸੀ, ਵੈਸੇ ਪੁਰਾਤਨ ਸਮਾਂ ਨਹੀਂ, ਹੁਣੀ ਹਲੇ ਸਮਾਂ ਬਸ ਹੁਣੀ ਟ੍ਰੈਂਡ ਜਿਹਾ ਥੋੜ੍ਹਾ ਚੇਂਜ ਹੋ ਗਿਆ। ਵੀ ਪਹਿਲਾਂ ਮੈਂ ਤੁਹਾਨੂੰ ਦੱਸਦੀ ਦੋਹੇ, ਵੀ ਦੋਹੇ ਕਿਵੇਂ ਲਾਉਂਦੇ ਹੁੰਦੇ ਸੀ, ਗੀਤ ਕਿਵੇਂ ਗਾਉਂਦੇ ਹੁੰਦੇ ਸੀਗੇ, ਸਿੱਠਣੀਆਂ ਕਿਵੇਂ ਗਾਉਂਦੇ। ਪਹਿਲਾਂ ਮੈਂ ਤੁਹਾਨੂੰ ਦੋਹੇ ਦੱਸਦੀ ਹਾਂ। ਪਹਿਲਾਂ ਜਦੋਂ ਅੱਠ ਦਸ ਸਾਲ ਪਹਿਲਾਂ ਮੁੰਡੇ ਨੂੰ ਸਾਕ ਹੁੰਦਾ ਹੁੰਦਾ ਸੀਗਾ, ਉਹਨੂੰ ਉਹਨੂੰ ਰੋਪਣਾ ਵੀ ਕਹਿ ਦਿੰਦੇ ਹੁੰਦੇ ਸੀਗੇ। ਤਾਂ ਉਦੋਂ ਜਦੋਂ ਬੰਦੇ ਉਦੋਂ ਮਠਿਆਈ ਮਠੂਈ ਕੁਛ ਨਹੀਂ ਧਰਦੇ ਹੁੰਦੇ ਸੀਗੇ ਚਾਹ ਨਾਲ, ਇਕੱਲੀ ਸਿੰਪਲ ਚਾਹ ਹੁੰਦੀ ਸੀ। ਜਿਹੜੇ ਸ਼ਗਨ ਪਾਉਣ ਆਉਂਦੇ ਹੁੰਦੇ ਸੀਗੇ, ਉਦੋਂ ਕਹਿੰਦੇ ਸਾਕ ਕਰਨ ਆਏ ਸੀ, ਹੁਣ ਆਪਾਂ ਸ਼ਗਨ ਪਾਉਣ ਕਹਿ ਦਿੰਦੇ, ਸਾਕ ਕਰਨ ਆਉਂਦੇ ਹੁੰਦੇ ਸੀ ਜਿਹੜੇ। ਤਾਂ ਫਿਰ ਜਿਹੜਾ ਕੋਈ ਸ਼ਗਨ 'ਤੇ ਆਉਂਦਾ ਹੁੰਦਾ ਸੀ ਬੰਦਾ, ਸਲਾਮੀ ਦੇਣ ਦੋ ਰੁਪਈਏ, ਪੰਜ ਰੁਪਈਏ ਬਹੁਤ ਜ਼ਿਆਦਾ ਹੁੰਦੇ ਸੀਗੇ। ਤਾਂ ਇੱਕ ਟੋਕਰੇ 'ਚ ਪਤਾਸਿਆਂ ਦੇ ਲਿਫਾਫੇ ਭਰ ਕੇ ਰੱਖ ਲੈਂਦੇ, ਘਰੇ ਜਾਂਦੇ ਨੂੰ ਸਾਰਿਆਂ ਨੂੰ ਇੱਕ ਇੱਕ ਲਿਫਾਫਾ ਉਹ ਦਿੰਦੇ ਹੁੰਦੇ ਸ਼ਗਨ ਵਜੋਂ। ਬਹੁਤ ਸਾਰੇ ਤਿਉਹਾਰ ਪਹਿਲਾਂ ਵਧੀਆ ਹੁੰਦੇ ਸੀ, ਹੁਣ ਆਪਾਂ ਫਜ਼ੂਲ ਖਰਚੇ ਕਰਕੇ ਕਰਜ਼ਾਈ ਹੋ ਜਾਂਦੇ ਹਾਂ। ਸੋ ਮੈਂ ਪਹਿਲਾਂ ਦੋਹਾ ਦੱਸਦੀ ਹਾਂ, ਜਦੋਂ ਮੁੰਡੇ ਨੂੰ ਰੋਪਣਾ ਪੈਂਦੀ ਹੁੰਦੀ ਹੈ, ਸ਼ਗਨ ਹੁੰਦਾ, ਜਿਵੇਂ ਸਾਕ ਹੁੰਦਾ ਹੁੰਦਾ, ਤਾਂ ਗੀ ਗੀਤ ਮੈਂ ਤੁਹਾਨੂੰ ਭੈਣਾਂ ਦੋਹੇ ਲਾਉਂਦੀਆਂ ਹੁੰਦੀਆਂ। ਅੱਜ ਦਾ ਦਿਨ ਮੈਂ ਮਸਾਂ ਲਿਆ ਵੀਰਾ, ਸੁੱਖ ਸਰੀ ਦੇ ਵੇ ਨਾਲ, ਤਨ ਮਨ ਮੇਰਾ ਠਰ ਗਿਆ, ਕੋਈ ਸੀਤਲ ਹੋ ਗਈ ਬਿਆਨ ਤੋਂ ਪਿਆਰਿਆ ਜਾਨ। ਇਹ ਦੋਹੇ ਹੁੰਦੇ ਸੀਗੇ। ਉਹ ਤੋਂ ਬਾਅਦ ਜਦੋਂ ਵਿਆਹ ਵੇਲੇ ਮੁੰਡੇ ਦੀ ਨਹਾਈ ਧੋਈ ਹੁੰਦੀ ਸੀ, ਉਦੋਂ ਦੋਹਾ ਭੈਣਾਂ ਕਿਵੇਂ ਲਾਉਂਦੀਆਂ, ਸਾਰੇ ਆਪਾਂ ਲਾ ਦਿੰਦੇ ਦੋਹੇ, ਜਿਵੇਂ ਸਾਰੇ ਚਾਚੀਆਂ ਤਾਈਆਂ ਵੀ ਲਾ ਦਿੰਦੀਆਂ, ਸਾਰੇ ਰਿਸ਼ਤੇ ਨਾਤੇ ਆਪੋ ਆਪਣੇ ਰਿਸ਼ਤੇ ਨਾਤਿਆਂ ਦਾ ਨਾਂ ਲੈ ਕੇ। ਦੋ ਖਰਬੂਜੇ ਵੱਟ ਮੇ ਵੀਰਾ, ਮਿੱਠੇ ਉਹਨਾਂ ਦੇ ਵੇ ਵੀ, ਬਟਣਾ ਲਵਾ ਲਈ ਰੱਜ ਕੇ, ਤੇਰਾ ਵਿੱਚੇ ਨਾ ਰਹਿ ਜੇ ਜੀ ਅੱਜ ਦਿਨ ਸ਼ਾਦੀਆਂ ਜੀ। ਜਾਂ ਫਿਰ ਸਾਲੀਆਂ ਜੀਜੇ ਨੂੰ ਦੋਹਾ ਲਾਉਂਦੀਆਂ ਹੁੰਦੀਆਂ। ਤੂੰ ਲੌਂਗ ਮੈਂ ਇਲਾਇਚੀਆਂ ਜੀਜਾ, ਦੋਨੇ ਚੰਗੀ ਵੇ ਚੀਜ਼, ਤੈਨੂੰ ਤਾਂ ਮੈਂ ਆਏਂ ਰੱਖਾਂ ਜਿਵੇਂ ਦੰਦਾਂ ਵਿਚਾਲੇ ਜੀ ਅੱਜ ਦਿਨ ਸ਼ਾਦੀਆਂ ਜੀਵ। ਕਿਉਂਕਿ ਬਹੁਤ ਸਾਰੇ ਦੋਹੇ ਅਲੱਗ-ਅਲੱਗ ਵੀ ਰਿਸ਼ਤੇ ਨਾਤਿਆਂ ਦਾ ਨਾਂ ਲੈ ਕੇ ਦੋਹੇ ਇਹ ਲਾਏ ਜਾਂਦੇ ਸੀਗੇ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਜਿਹੜੇ ਗੀਤ ਉਹਨਾਂ ਬਾਰੇ ਦੱਸੂ, ਤਾਂ ਦੋਹੇ ਹੋ ਗਏ ਜੀ। ਸੋ ਸਤਿ ਸ਼੍ਰੀ ਅਕਾਲ, thank you so much.